ਵੀਡੀਓ ਨੂੰ ਦੇਖ ਰਹੇ ਮਿੱਤਰ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਜਾ ਰਹੇ ਹਾਂ ਜੀ ਨਾਨਕਸਰ, ਬਾਬਾ ਨੰਦ ਸਿੰਘ ਜੀ ਦੀ ਬਰਸੀ ਹੈ ਜੀ, ਬਿਆਸੀਵੀਂ ਬਰਸੀ। ਆਪਾਂ ਕੁਰਾਲੀ ਤੋਂ ਹੀ ਜਾਂਦੇ ਆ। ਬਣੇ ਰਹੋ ਜੀ ਵੀਡੀਓ ਨਾਲ। ਤੇ ਆਪਾਂ ਨੇ ਹੁਣ ਸਮਾਨ ਲੋਡ ਕਰਨਾ ਜੀ ਗੱਡੀ 'ਚ। ਉਸ ਤੋਂ ਬਾਅਦ ਅਰਦਾਸ ਕਰਕੇ ਆਪਾਂ ਨੇ ਅਰਦਾਸ ਕਰਕੇ ਆਪਾਂ ਨੇ ਰਵਾਨਾ ਹੋ ਜਾਣਾ ਜੀ। ਮੀਂਹ ਪੈਂਦਾ ਰਿਹਾ, ਮੀਂਹ ਲਗਾਤਾਰ ਪੈਂਦਾ ਰਿਹਾ ਜੀ, ਤੇ ਥੋੜ੍ਹਾ ਜਿਹਾ ਪਾਣੀ ਵੀ ਆਉਣ ਲੱਗ ਗਿਆ ਸੀ ਵਿੱਚ। ਤੇ ਥੋੜ੍ਹਾ ਜਿਹਾ ਆਪਾਂ ਨੇ ਫਿਰ ਕੁਰਾਲੀ ਬਾਈਪਾਸ ਦੇ ਥੱਲੇ ਗੱਡੀ ਖੜ੍ਹਾਈ ਆ। ਉਸ ਤੋਂ ਬਾਅਦ ਬਾਕੀ ਜਿਹੜਾ ਅੱਧਾ ਸਮਾਨ ਆ ਉਹ ਬਾਅਦ 'ਚ ਲੋਡ ਕਰਿਆ। ਤਕਰੀਬਨ ਆਪਾਂ ਇੱਥੋਂ ਢਾਈ ਤਿੰਨ ਵਜੇ ਤੁਰੇ ਆ। ਤਰੀਕ ਪੱਚੀ, ਅਠਾਈ ਤਰੀਕ ਨੂੰ ਆਪਣੀ ਵਾਪਸੀ ਹੈ ਜੀ। ਤੇ ਆਪਾਂ ਅਰਦਾਸ ਕਰਾ ਕੇ ਚੱਲੀਏ ਜੀ ਹੁਣ।
ਲੋ ਜੀ, ਕੁਰਾਲੀ ਤੋਂ ਇੱਕ ਬੱਸ ਜਾ ਰਹੀ ਆ ਤੀਹ ਅਗਸਤ ਨੂੰ ਗੁਰਦੁਆਰਾ ਸ਼੍ਰੀ ਕੰਧ ਸਾਹਿਬ। ਸੱਤ ਸੌ ਰੁਪਏ ਕਿਰਾਇਆ ਏ ਤੇ ਸਵੇਰੇ ਛੇ ਵਜੇ ਤੁਰਨੀ ਆ ਭਾਈ, ਸ਼ਾਮ ਨੂੰ ਵਾਪਸੀ ਆ। ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਤੇ ਆ। ਨੰਬਰ ਨੋਟ ਕਰ ਲਓ ਜੀ। ਤੇ ਲਓ ਜੀ, ਟਾਈਮ ਤਕਰੀਬਨ ਤਿੰਨ ਵੱਜ ਗਏ। ਤਿੰਨ ਵਜੇ ਚਾਲੇ ਪਾਏ ਆਪਾਂ ਨੇ ਬਾਬਾ ਨੰਦ ਸਿੰਘ ਜੀ ਨੂੰ। ਬਰਸੀ ਆ ਜੀ ਬਾਬਾ ਨੰਦ ਸਿੰਘ ਦੀ ਬਿਆਸੀਵੀਂ। ਬਣੇ ਰਹੋ ਜੀ ਵੀਡੀਓ ਦੇ ਨਾਲ। ਆਪਾਂ ਹੁਣ ਚਮਕੌਰ ਸਾਹਿਬ ਜਾ ਰਹੇ ਆ, ਉੱਥੋਂ ਇੱਕ ਗੱਡੀ ਹੋਰ ਆ ਮਕੜੋਨਾ ਤੋਂ। ਦੋ ਗੱਡੀਆਂ ਇਕੱਠੀਆਂ ਹੀ ਜਾ ਰਹੀਆਂ। ਆਪਣੀ ਗੱਡੀ 'ਚ ਰਾਸ਼ਨ ਆ ਜੀ ਤੇ ਦੂਜੀ ਗੱਡੀ 'ਚ ਸੰਗਤ ਆ। ਆ ਗਏ ਸਮਰਾਲਾ ਬਾਈਪਾਸ ਤੇ ਜੀ ਆਪਾਂ। ਤੇ ਲੋ ਜੀ, ਆਪਾਂ ਦੋਰਾਹੇ ਆ ਗਏ ਹੁਣ। ਐ ਪਾਗਲ। ਤੇ ਲੋ ਜੀ, ਆਪਾਂ ਲੁਧਿਆਣੇ ਟੱਪ ਗਏ ਹੁਣ। ਹੁਣ ਆਪਾਂ ਰੋਡ ਪਾ ਲਿਆ ਜੀ ਮੁੱਲਾਂਪੁਰ ਦਾਖਾ ਮੋਗਾ। ਜਾਣ ਦੋ ਜੀ, ਜਾਣ ਦੋ। ਥੱਲੇ ਨੂੰ ਰੋਕ ਉਰੇ।
ਤੇ ਲੋ ਜੀ, ਆਪਾਂ ਨਾਨਕਸਰ ਪੁੱਜ ਗਏ ਜੀ। ਟਾਈਮ ਤਕਰੀਬਨ ਅੱਠ ਵੱਜ ਗਏ ਜੀ। ਥੋੜ੍ਹਾ ਜਿਹਾ ਆਪਾਂ ਰੁਕ ਗਏ ਸੀ, ਜਿਹੜੀ ਦੂਜੀ ਨਾਲ ਗੱਡੀ ਤੀ ਉਹਨੇ ਵੀ ਉਹ 'ਚ ਸੰਗਤ ਜ਼ਿਆਦਾ ਤੀ ਤੇ ਮੁੰਡਾ ਮੁੰਡਾ ਕਹਿੰਦਾ ਨਾਲ ਦਾ ਵੀ ਆਪਾਂ ਥੋੜ੍ਹੇ ਜਿਹੇ ਸੰਗਤ ਇੱਧਰ ਬਿਠਾ ਲਈਏ। ਨਾਨਕਸਰ ਆ ਗਏ ਜੀ ਆਪਾਂ, nanaksarkaleran।
ਤੇ ਲੋ ਜੀ, ਟਾਈਮ ਤਕਰੀਬਨ ਅੱਠ ਵੱਜ ਗਏ। ਜਿਹੜਾ ਆਪਣਾ ਸਟੇਸ਼ਨ ਹੈ ਜੀ ਨਾਨਕਸਰ, ਇਹਦੇ ਬਿਲਕੁਲ ਨਾਲੇ ਆਪਣਾ ਲੰਗਰ ਹੈ, ਟੀਨਾਂ ਪਈਆਂ ਵੀਆਂ, ਇਹਦੇ ਨਾਲੇ ਲੰਗਰ ਹੈ ਜੀ ਆਪਣਾ। ਇੱਧਰ ਸਟੇਸ਼ਨ ਹੈ ਨਾਨਕਸਰ। ਤੇ ਲੋ ਜੀ, ਸਮਾਨ ਆਪਣਾ ਖਾਲੀ ਹੋ ਗਿਆ। ਲਗਭਗ ਦੋ ਗੱਡੀਆਂ ਸੀ, ਪੰਤਾਲੀ ਮਿੰਟ 'ਚ ਆਪਾਂ ਨੇ ਖਾਲੀ ਕਰਿਆ ਸਮਾਨ। ਪੰਤਾਲੀ ਮਿੰਟ ਲੱਗ ਗਏ ਜੀ ਦੋ ਗੱਡੀਆਂ ਦੀਆਂ। ਤੇ ਸਵੇਰ ਤੋਂ ਚੱਲ ਪੈਣਾ ਲੰਗਰ ਰੈਗੂਲਰ, ਟੀਨਾਂ ਪਈਆਂ ਵੀ ਆਪਣੇ, ਮੀਂਹ ਦਾ ਕੋਈ ਚੱਕਰ ਨਹੀਂ। ਕੱਲ੍ਹ ਤੋਂ ਲੰਗਰ ਸ਼ੁਰੂ ਹੋ ਜਾਣਾ ਜੀ ਛੱਬੀ ਅਗਸਤ ਤੋਂ, ਛੱਬੀ, ਸਤਾਈ, ਅਠਾਈ, ਅਠਾਈਆਂ ਨੂੰ ਵਾਪਸੀ ਆਪਣੀ।
ਤੇ ਲੋ ਜੀ, ਆਪਾਂ ਲੰਗਰ ਛਕਣ ਆਏ ਸੀ ਪਿੰਡ ਬੱਧਨੀ ਕਲਾਂ, ਜ਼ਿਲ੍ਹਾ ਮੋਗਾ। ਇਹਨਾਂ ਦੇ ਲੰਗਰ 'ਚ ਆਏ ਸੀ ਆਪਾਂ ਪਹਿਲੇ ਦਿਨ ਪੱਚੀ ਅਗਸਤ ਨੂੰ। ਤੇ ਦੂਜੇ ਦਿਨ ਹੀ ਮੌਸਮ ਬੇਈਮਾਨ ਹੋ ਗਿਆ ਤੇ ਸਾਡਾ ਲੰਗਰ ਵੀ ਥੋੜ੍ਹਾ ਜਿਹਾ ਲੇਟ ਹੋ ਗਿਆ। ਸਾਰਾ ਦਿਨ ਮੀਂਹ ਪਈ ਗਿਆ। ਤਕਰੀਬਨ ਅਸੀਂ ਢਾਈ ਤਿੰਨ ਵਜੇ ਲੰਗਰ ਸ਼ੁਰੂ ਕਰਿਆ ਜੀ, ਫਿਰ ਮੀਂਹ ਨਹੀਂ ਹਟਿਆ। ਮੀਂਹ ਬਹੁਤ ਖਰਾਬ ਹੋਇਆ ਤੇ ਨੁਕਸਾਨ ਵੀ ਹੋਇਆ, ਆਪਣਾ ਆਟਾ ਵੀ ਥੋੜ੍ਹਾ ਜਿਹਾ ਗਿੱਲਾ ਹੋ ਗਿਆ।
ਤੇ ਲੋ ਜੀ, ਅੱਜ ਦੂਜਾ ਦਿਨ ਹੋ ਗਿਆ ਜੀ, ਮੀਂਹ ਪੈ ਰਿਹਾ, ਰਾਤ ਸਾਰੀ ਰਾਤ ਮੀਂਹ ਪਈ ਗਿਆ।
ਮੀਂਹ ਪੈ ਰਿਹਾ,
ਲੰਗਰ ਆਪਣਾ ਇੱਥੇ ਹੀ ਲੱਗਣਾ, ਸਟੇਸ਼ਨ ਤੇ ਲੱਗ ਗਿਆ ਜੀ ਆਪਣਾ ਛੋਲੇ ਪੂਰੀਆਂ ਦਾ। ਤਰੀਕ ਅੱਜ ਛੱਬੀ ਅਗਸਤ। ਬਣੇ ਰਹੋ ਜੀ ਵੀਡੀਓ ਦੇ ਨਾਲ, ਆਪਾਂ ਤੁਹਾਨੂੰ ਦਿਖਾਵਾਂਗੇ ਲੰਗਰ 'ਚ ਕਿਆ ਕੁਛ ਆ।
ਲੈ ਲੈ।
ਇੱਧਰ ਨੂੰ ਸਾਰੇ ਇਹਨਾਂ ਨੂੰ ਬਸ। ਹਾਂਜੀ, ਟਾਈਮ ਤਕਰੀਬਨ ਗਿਆਰਾਂ ਵੱਜ ਗਏ ਤੇ ਲੰਗਰ ਆਪਣਾ ਸ਼ੁਰੂ ਹੋਣ ਲੱਗਿਆ ਸੀ ਹੁਣ, ਤੇ ਮੀਂਹ ਫੇਰ ਆ ਗਿਆ।
ਆਹ ਰੋਡ ਹੈ ਜੀ ਆਪਣਾ, ਸਟੇਸ਼ਨ ਦੇ ਨਾਲ ਹੀ ਸੜਕ ਜਾਂਦੀ ਹੈ। ਛੋਲੇ ਪੂਰੀ ਲੰਗਰ ਹੈ ਜੀ, ਚੈੱਕ ਕਰਿਓ। ਪੂਰੀਆਂ ਛਕ ਕੇ ਜੀ, ਗਰਮਾ ਗਰਮ ਗਰਮਾ ਗਰਮ ਛੋਲੇ ਪੂਰੀਆਂ ਛਕ ਕੇ ਜੀ, ਛੋਲੇ ਪੂਰੀਆਂ ਲੰਗਰ ਛਕ ਕੇ ਜੀ, ਗਰਮਾ ਗਰਮ ਛੋਲੇ ਪੂਰੀਆਂ ਜੀ, ਛੋਲੇ ਪੂਰੀਆਂ ਜੀ, ਗਰਮਾ ਗਰਮ ਛੋਲੇ ਪੂਰੀਆਂ ਛਕ ਕੇ ਜੀ, ਗਰਮਾ ਗਰਮ ਪੂਰੀ ਛੋਲੇ ਛਕ ਕੇ ਜੀ, ਗਰਮਾ ਗਰਮ। ਤੇ ਲੋ ਜੀ, ਟਾਈਮ ਤਕਰੀਬਨ ਪੰਜ ਵੱਜ ਗਏ। ਇਸ ਤੋਂ ਬਾਅਦ ਹੁਣ ਕੰਟੀਨਿਊ ਚੱਲਣਾ ਲੰਗਰ ਜੀ। ਰਾਤ ਨੂੰ ਬਾਰਾਂ ਇੱਕ ਵਜੇ ਫੇਰ ਫ੍ਰੀ ਹੋਣਾ ਆਪਾਂ ਨੇ। ਹੁਣ ਲੰਗਰ ਸ਼ੁਰੂ ਹੋ ਗਿਆ ਜੀ ਅੰਦਰ। ਆਹ ਦੇਖੋ ਜੀ, ਚੱਲ ਪਏ ਪੱਖੇ ਲਗਾਤਾਰ ਕੰਟੀਨਿਊ। ਤੇ ਲੋ ਜੀ, ਜਿਹੜੀ ਆਪਣੀ ਡਿਊਟੀ ਹੈ ਜੀ, ਆਏ ਸਾਲ ਦੀ ਤਰ੍ਹਾਂ ਪਾਣੀ 'ਚ ਹੁੰਦੀ ਆ, ਆਪਾਂ ਪਾਣੀ 'ਚ ਹੀ ਹੁੰਦੇ ਆ। ਨਾਲ ਆਪਣੇ ਮੁੰਡਾ ਏ ਚਮਕੌਰ ਸਾਹਿਬ ਤੋਂ, ਮਕੜੌਨੇ ਪਿੰਡ ਦਾ। ਵੀ ਟਾਈਮ ਤਕਰੀਬਨ ਅੱਠ ਵੱਜਣ ਵਾਲੇ ਆ, ਆਪਣੀ ਡਿਊਟੀ ਉਰੀ ਹੈ ਜੀ ਪਾਣੀ ਪਰ। ਲੋ ਜੀ, ਟਾਈਮ ਤਕਰੀਬਨ ਫੇਰ ਸਾਢੇ ਪੌਣੇ ਕੁ ਨੌ ਹੋਏ ਆ ਜੀ। ਮੀਂਹ ਫੇਰ ਬਹੁਤ ਜ਼ੋਰ ਦੀ ਆ ਗਿਆ। ਅੱਜ ਪਹਿਲਾ ਦਿਨ ਹੈ ਜੀ। ਆ ਦੇਖੋ ਜੀ, ਹੁਣ ਬੰਦ ਕਰਨਾ ਪਿਆ ਇਹਦੇ ਕਰਕੇ ਲੰਗਰ। ਹੁਣ ਹੁਣ ਲੰਗਰ ਵੀ ਬੰਦ ਹੋ ਜਾਣਾ ਆਪਣਾ। ਆ ਦੇਖੋ ਜੀ, ਚੱਲਣ ਲੱਗ ਗਏ, ਪੰਤਾਲੀ ਚੱਲਣ ਲੱਗ ਗਏ। ਦੇਖੋ, ਚੈੱਕ ਕਰੋ। ਆਹ ਦੇਖੋ ਜੀ ਵਿਊ ਦੇਖੋ ਜੀ, ਮੀਂਹ ਫੇਰ ਆ ਗਿਆ। ਆਹ ਦੇਖੀ। ਲੋ ਜੀ, ਪਾਣੀ ਸਾਰੇ ਪਾਸੇ ਆ ਗਿਆ। ਥੋੜਾ ਜਿਹਾ ਆਪਣਾ ਆਟਾ ਵੀ ਗਿੱਲਾ ਹੋ ਗਿਆ। ਪਾਣੀ ਰਾਤ ਨੂੰ ਹੀ ਆਇਆ ਇਹ, ਇੱਕ ਦੋ ਕੁਇੰਟਲ ਆਟਾ ਆਪਣਾ ਗਿੱਲਾ ਹੋਇਆ ਇਹ ਇੱਥੇ ਜੀ। ਬਾਕੀ ਆਟਾ ਇਹ ਬਚ ਗਿਆ। ਆਹ ਦੇਖੋ ਜੀ, ਇੰਨਾ ਮੀਂਹ ਪਿਆ ਰਾਤ। ਇੱਥੇ ਆਪਣੇ ਪੂਰੀਆਂ ਭਰੀਆਂ, ਹੁਣ ਪੂਰੀਆਂ ਦਾ ਇੰਤਜ਼ਾਮ ਉੱਧਰ ਕਰਨਾ ਹੈ ਦੂਜੀ ਸਾਈਡ। ਮੈਂ ਕਹਿੰਦਾ ਫਟਕੇ ਲੱਗਣ ਲੱਗੇ ਆ, ਤਾਂ ਹੀ ਉਹ ਕਰਦੇ ਟਕ ਟਕ ਜੀ।
ਟਾਈਮ ਤਕਰੀਬਨ ਬਾਰਾਂ ਵੱਜ ਗਏ। ਬਾ ਹੁਣ ਆਪਣੀ ਤਿਆਰੀ ਹੁਣ ਸ਼ੁਰੂ ਹੋਇਆ ਜੀ, ਲੰਗਰ ਆਪਣਾ ਸ਼ੁਰੂ ਚੱਲਣਾ। ਬਹਿ ਜਾਓ, ਬਹਿ ਜਾਓ, ਬਹਿ ਜਾਓ ਵੀਰੇ, ਬਾ ਪੰਜ ਮਿੰਟ ਲੱਗਣੇ ਆ, ਆ ਜਾਓ। ਚਲੋ ਜੀ, ਜਿਹੜੀ ਆਪਣੀ ਡਿਊਟੀ ਹੁੰਦੀ ਆਪਣੀ ਪਾਣੀ ਤੇ ਹੀ ਹੁੰਦੀ ਹੈ ਉਰੇ। ਅੱਜ ਵੀ ਆਪਾਂ ਪਾਣੀ ਤੇ ਹੀ ਆ। ਧੁੱਪਾਂ ਚੜ ਗਈ ਧੁੱਪਾਂ। ਕੱਲ ਆਹ ਟਾਈਮ ਮੀਂਹ ਪੈ ਰਿਹਾ ਤਾ ਭਾਈ।
ਤੇ ਆਪਣੇ ਨਾਲ ਜਿਹੜੇ ਹੈਗੇ ਆ ਜੀ ਇਹ ਬਾਬਾ ਜੀ ਜਲਾਲਾਬਾਦ ਤੋਂ ਆ। ਇਹ ਮੁੰਡੇ ਆਪਣੇ ਨਾਲ ਆਏ ਆਏ ਸਾਲ ਆਉਂਦੇ ਆ ਜੀ, ਆਪਣੇ ਨਾਲ ਹੀ ਹੁੰਦੇ ਆ ਪਾਣੀ ਸੇਵਾ ਤੇ। ਪਰਵਿੰਦਰ ਮੁੰਡਾ ਆਇਆ ਨਹੀਂ ਹੈਗਾ ਤੇ ਉਹਦਾ ਬ੍ਰਦਰ ਆਇਆ ਸੀ ਐਤਕੀ, ਤੇ ਦੋ ਤਿੰਨ ਮੁੰਡੇ ਹੋਰ ਸੀ ਨਾਲ ਜਲਾਲਾਬਾਦ ਤੋਂ। ਇਹ ਮੁੰਡੇ ਸੀ ਆਪਣੇ ਨਾਲ ਪਾਣੀ ਤੇ ਤਿੰਨੇ ਦਿਨ।
ਯੁੱਧਵੀਰ ਦਾ ਡੈਡੀ ਵੀ ਆ ਗਿਆ ਜੀ ਅੱਜ। ਸਾਡੇ ਗੁਹਾਟੀ ਆ ਲੰਬੇ ਰੂਟਾਂ ਦਾ ਡਰਾਈਵਰ ਅੱਜ ਆ ਗਿਆ, ਆਪਣੀ ਡਿਊਟੀ ਪਾਣੀ ਪਰੇ ਆ। ਤੇ ਲੋ ਜੀ, ਟਾਈਮ ਤਕਰੀਬਨ ਸਵਾ ਅੱਠ ਛੇ ਹੋ ਗਏ, ਕੰਟੀਨਿਊ ਚੱਲ ਰਹੀ ਆਪਾਂ। ਇੱਧਰ ਬਾਬਾ ਜੀ ਲੱਗੇ ਹੋਏ ਆ। ਸ਼ਾਇਦ ਦਸ ਵਜੇ ਹੋਊਗੀ। ਚਲੋ ਜੀ, ਤਰੀਕ ਅੱਜ ਅਠਾਈ ਆ, ਆਪਾਂ ਮੱਥਾ ਟੇਕਣ ਚੱਲੇ।
ਉਹ ਪਿੱਛੇ ਰਹਿ ਗਿਆ।
ਹਨਾਕ ਜਾਂਦਾ ਮੂਰੇ ਹਨਾਕ ਚ।
ਲੋ ਜੀ, ਅੱਜ ਲਾਸਟ ਦਿਨ ਆ ਅਠਾਈ ਅਗਸਤ।
ਤੇ ਲੋ ਜੀ, ਆਪਾਂ ਮੱਥਾ ਟੇਕਣ ਆਏ ਆ ਜੀ ਹੁਣ ਨਾਨਕਸਰ।
ਆਪਣੇ ਨਾਲ ਦੋਏ ਮੁੰਡੇ ਆ ਜਲਾਲਾਬਾਦ ਦੇ, ਬਾਬਾ ਜੀ ਇੱਕ ਇਹ ਮੁੰਡਾ ਏ।
ਮੱਥਾ ਉਰੇ ਪ੍ਰਸ਼ਾਦ ਮਿਸਰੀ ਦਾ ਚੜ੍ਹਦਾ ਜੀ, ਮਿਸਰੀ ਚੜ੍ਹਦੀ ਹੈ ਤੇ ਨਾ ਕੋਈ ਪੈਸਾ ਚੜ੍ਹਦਾ ਹੈ, ਕੋਈ ਚੜ੍ਹਾਵਾ ਨਹੀਂ ਹੈਗਾ।
ਆਪਾਂ ਆ ਕੇ ਮੱਥਾ ਟੇਕ ਕੇ ਮੱਥਾ ਟੇਕਣ ਗਏ ਵੇ ਤੇ ਜੀ, ਮੱਥਾ ਟੇਕ ਕੇ ਆਪਣੀ ਡਿਊਟੀ ਫਿਰ ਪਾਣੀ ਤੇ ਹੀ ਅੱਜ ਪਾਣੀ ਤੇ ਹੀ ਹੁੰਦੇ ਆਪਾਂ।
ਤੇ ਇੱਥੋਂ ਦਾ ਜਿਹੜਾ ਲੰਗਰ ਆ, ਉਹ ਵੀ ਜਿਹੜੇ ਆਪਣੇ ਲਾਗਲੇ ਪਿੰਡ ਆ ਲੋਕਲ ਜਿੰਨੇ ਵੀ ਲਾਗ ਪਾਸ, ਪ੍ਰਸ਼ਾਦਾ ਵੀ ਇੱਥੋਂ ਬਾਹਰੋਂ ਆਉਂਦਾ ਜੀ।
ਚਾਰ ਦੋ ਤਿੰਨ ਚਾਰ ਮੁੰਡੇ ਜਲਾਲਾਬਾਦ ਦੇ ਹੁੰਦੇ ਆ। ਬਾਬਾ ਜੀ ਆਏ ਵੇ ਅੱਜ ਦੇ, ਡੈਡੀ ਆਇਆ ਮੁੰਡੇ ਦਾ ਜਲਾਲਾਬਾਦ ਤੋਂ। ਪਾਣੀ ਤੇ ਹੀ ਹੁੰਦੇ ਆਪਾਂ। ਇੱਧਰ ਮੇਨ ਸਟੇਸ਼ਨ ਆ ਜੀ, ਰੇਲਵੇ ਸਟੇਸ਼ਨ ਪਿੱਛੇ। ਇੱਧਰ ਲੰਗਰ ਹੁੰਦਾ ਆਪਣਾ ਛੋਲੇ ਪੂਰੀਆਂ ਦਾ। ਤੇ ਅੱਜ ਵਾਪਸੀ ਆ ਜੀ ਸ਼ਾਮਾਂ ਨੂੰ ਪੰਜ ਛੇ ਵਜੇ ਪਿੰਡਾਂ ਨੂੰ। ਲੱਕੀ ਵੀਰ ਮੰਦਵਾੜੇ ਤੋਂ। ਟਾਈਮ ਤਕਰੀਬਨ ਸਵਾ ਤਿੰਨ ਹੋ ਗਿਆ। ਹੁਣ ਆਪਣੀਆਂ ਪਿੰਡਾਂ ਨੂੰ ਵਾਪਸੀ ਆਏ। ਲੰਗਰ ਆਪਣਾ ਢਾਈ ਵਜੇ ਬੰਦ ਹੋ ਗਿਆ ਸੀ। ਲਓ ਜੀ, ਤੇ ਲੋ ਜੀ, ਹੁਣ ਆਪਾਂ ਪਿੰਡ ਭੰਮੀਪੁਰ ਆਏ ਆ ਇੱਧਰ ਅਖਾੜਾ ਮਾਣੂਕੇ ਵੱਲ। ਟਾਈਮ ਤਕਰੀਬਨ ਪੰਜ ਵੱਜਣ ਵਾਲੇ ਆ, ਉਹੀ ਆਪਾਂ ਨੂੰ ਰਾਤ ਨੂੰ ਪੁੱਜਾਂਗੇ ਆਪਾਂ ਦਸ ਗਿਆਰਾਂ ਵਜੇ। ਇਹ ਜਿਹੜਾ ਆਪਣੇ ਹੈਪੀ ਵੀਰ ਲੰਗਰ 'ਚ ਹੁੰਦਾ ਏ, ਉਹਦੇ ਪਿੰਡ ਆਏ ਆ ਭੰਮੀਪੁਰਾ। ਆ ਦੇਖੋ ਜੀ, ਮੋਗੇ ਕੇ ਪਿੰਡ, ਮਾਲਵੇ ਜ਼ਿਲ੍ਹੇ 'ਚ ਆਏ ਵੇ ਆਪਾਂ।
ਤੇ ਲੋ ਜੀ, ਆਪਾਂ ਭੰਮੀਪੁਰਾ ਪਿੰਡ ਆਏ ਆ। ਇੱਥੇ ਗੁਰੂ ਗੋਬਿੰਦ ਸਿੰਘ ਜੀ ਜਿਹੜਾ ਛੱਲਾ ਏ, ਉਹ ਇੱਥੇ ਆਪਣਾ ਗੁਰੂ ਗੋਬਿੰਦ ਸਿੰਘ ਜੀ ਲਾ ਗਏ ਸੀ। ਇਹ ਪੀੜ੍ਹੀ ਦਰ ਪੀੜ੍ਹੀ ਅੱਗੇ ਇਹਨਾਂ ਨੇ ਸਾਂਭਿਆ ਹੋਇਆ ਏ, ਪਿੰਡ ਦੇ ਵਿੱਚ ਹੀ ਹੈ ਭੰਮੀਪੁਰਾ। ਉੱਥੋਂ ਆਏ, ਇੱਥੇ ਆਏ ਸੀ ਆਪਾਂ। ਗੁਰੂ ਗੋਬਿੰਦ ਸਿੰਘ ਜੀ ਦਾ ਛੱਲਾ ਤੇ ਬਾਕੀ ਇੱਕ ਦੋ ਚੀਜ਼ਾਂ ਹੋਰ ਆ ਜੀ।
ਆ ਕਰੀ ਗੱਲ।
ਹੈਲੋ। ਹਾਂ, ਬਣਾ ਬਾ ਬਾਗਾਂ ਵਾਲਾ ਆ ਕੇ ਮੋਰਿੰਡਾ ਬਾਗਾਂ ਵਾਲਾ, ਹਾਂ ਬੱਟ ਪਿਆਉਣਾ।